Vigilance department ਦੇ ਵੱਲੋਂ ਪੰਜਾਬ ਪੁਲਿਸ ਦੇ 2 ਅਫਸਰਸ ਨੂੰ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਗਿਆ। ਰੈੱਡ ਹੈਂਡਡ ਫੜਿਆ ਗਿਆ ਪੰਜਾਬ ਪੁਲਿਸ ਦੇ ਇਹਨਾਂ 2 ਏਐਸਆਈਆਂ ਨੂੰ। ਏਐਸਆਈ ਗੁਰਪ੍ਰੀਤ ਸਿੰਘ ਤੇ ਏਐਸਆਈ ਜੱਗਾ ਸਿੰਘ ਨੂੰ ਵਿਜੀਲੈਂਸ ਡਿਪਾਰਟਮੈਂਟ ਦੇ ਵੱਲੋਂ ਰੰਗੇ ਹੱਥ 50,000 ਰਿਸ਼ਵਤ ਲੈਂਦੇ ਫੜਿਆ ਗਿਆ। ਮੌਕੇ ਤੇ ਹੀ ਕੀਤਾ ਗਿਆ ਦੋਵੇਂ ਹੀ ਏਐਸਆਈਆਂ ਨੂੰ ਗ੍ਰਿਫਤਾਰ। ਖਬਰ ਮਹਿਲ ਕਲਾਂ ਤੋਂ ਸਾਹਮਣੇ ਆ ਰਹੀ ਹੈ। ਇੱਕ ਮੁੰਡੇ ਨੂੰ ਕੁਝ ਦਿਨ ਪਹਿਲਾਂ ਅਰੈਸਟ ਕੀਤਾ ਜਾਂਦਾ ਹੈ ਤੇ ਉਸ ਮੁੰਡੇ ਦੀ ਭੈਣ ਵੱਲੋਂ ਪੁਲਿਸ ਵਾਲਿਆਂ ਨੂੰ ਕਿਹਾ ਜਾਂਦਾ ਹੈ ਕਿ ਉਸ ਦੇ ਭਰਾ ਦੇ ਕੀਮਤੀ ਸਮਾਨ ਨੂੰ ਵਾਪਸ ਕਰ ਦਿੱਤਾ ਜਾਵੇ, ਜਿਸ ਦੇ ਵਿੱਚ ਇੱਕ ਮਹਿੰਗਾ ਫੋਨ, ਮਹਿੰਗੀ ਘੜੀ ਅਤੇ 10,000 ਰੁਪਇਆ ਕੈਸ਼ ਸੀ, ਨਾਲ ਸੋਨੇ ਦੀ ਚੇਨ ਸੀ। ਪੁਲਿਸ ਮੁਲਾਜ਼ਮ ਏਐਸਆਈ ਗੁਰਪ੍ਰੀਤ ਸਿੰਘ ਤੇ ਏਐਸਆਈ ਜੱਗਾ ਸਿੰਘ ਤੋਂ ਸਮਾਨ ਮੰਗਣ ਤੇ ਦੋਨੋਂ ਹੀ ਪੁਲਿਸ ਮੁਲਾਜ਼ਮਾਂ ਵੱਲੋਂ ਕੁੜੀ ਤੋਂ 50,000 ਰੁਪਏ ਦੀ ਰਿਸ਼ਵਤ ਮੰਗੀ ਜਾਂਦੀ ਹੈ। ਕੁੜੀ ਪਹਿਲਾਂ ਪੁਲਿਸ ਮੁਲਾਜ਼ਮਾਂ ਨੂੰ ਰਿਕੁਐਸਟ ਕਰਦੀ ਹੈ, ਪਰ ਉਸ ਤੋਂ ਬਾਅਦ ਜਦੋਂ ਏਐਸਆਈ ਗੁਰਪ੍ਰੀਤ ਸਿੰਘ ਤੇ ਏਐਸਆਈ ਜੱਗਾ ਸਿੰਘ ਨਹੀਂ ਮੰਨਦੇ ਤੇ ਕੁੜੀ ਵਿਜੀਲੈਂਸ ਵਿਭਾਗ ਦੇ ਨਾਲ ਸੰਪਰਕ ਕਰਦੀ ਹੈ ਤੇ ਫਿਰ ਵਿਜੀਲੈਂਸ ਡਿਪਾਰਟਮੈਂਟ ਵੱਲੋਂ ਟਰੈਪ ਲਾਇਆ ਜਾਂਦਾ ਹੈ ਤੇ ਏਐਸਆਈ ਗੁਰਪ੍ਰੀਤ ਸਿੰਘ ਤੇ ਏਐਸਆਈ ਜੱਗਾ ਸਿੰਘ ਨੂੰ ਰੈੱਡ ਹੈਂਡਡ ਅਰੈਸਟ ਕੀਤਾ ਜਾਂਦਾ ਹੈ 50,000 ਰੁਪਏ ਦੀ ਰਿਸ਼ਵਤ ਲੈਂਦਿਆਂ ਹੋਇਆਂ।
ਪ੍ਰਵਿੰਦਰ ਕੌਰ ਲੜਕੀ ਹੈ ਇੱਕ, ਉਹ ਮਤਲਬ ਕਿ ਆ ਕੇ ਉਹਨੇ ਸਾਡੇ ਕੋਲ, ਮੇਰੇ ਕੋਲ ਸਟੇਟਮੈਂਟ ਦਰਜ ਕਰਾਈ ਸੀ ਵੀ ਉਹਦੇ ਭਰਾ ਨੂੰ ਮਹਿਲ ਕਲਾਂ ਪੁਲਿਸ ਨੇ 24 ਤਰੀਕ ਨੂੰ ਕਿਸੇ ਮੁਕੱਦਮੇ 'ਚ ਅਰੈਸਟ ਕੀਤਾ ਸੀ। ਅਰੈਸਟ ਦੌਰਾਨ ਉਹਦੇ ਕੋਲੋਂ ਇੱਕ ਆਈਫੋਨ 14 ਪ੍ਰੋ, ਗਲ ਪਾਈ ਚੈਨੀ ਸੋਨੇ ਦੀ 1.5 ਤੋਲੇ ਦੀ, ਇੱਕ ਉਹਦੇ ਇੰਪੋਰਟਡ ਵਾਚ ਤੇ 10,000 ਰੁਪਈਆ ਉਹਦੇ ਕੋਲ ਸੀ ਜੀ। ਔਰ ਉਹ ਅਰੈਸਟ ਦੇ ਵਿੱਚ ਏਐਸਆਈ ਜੱਗਾ ਸਿੰਘ ਮੁਕੱਦਮੇ ਦਾ ਉਹਦਾ ਆਈਓਸੀ ਤੇ ਇੱਕ ਸੀਨੀਅਰ ਕਾਂਸਟੇਬਲ ਗੁਰਪ੍ਰੀਤ ਸਿੰਘ ਸੀ। ਉਹ ਜਦੋਂ ਕੋਰਟ 'ਚ ਪੇਸ਼ ਕਰਨ ਮਤਲਬ ਆਏ ਉਹਨੂੰ, ਉਹ ਲੜਕੀ ਨੇ ਉਹਨਾਂ ਨੂੰ ਕਿਹਾ ਜੀ ਸਾਡਾ ਉਹ ਸਮਾਨ ਸੀ। ਉਹ ਕਹਿੰਦੇ ਵੀ ਰੁਪਈਆ 50,000 ਲੱਗੂ, ਉਹ ਅਸੀਂ ਪਾਇਆ ਨਹੀਂ ਕਿਸੇ ਕਾਗਜ਼ ਪੱਤਰ 'ਚ, ਮੇਰੇ ਤੋਂ ਮਹਿਲ ਕਲਾਂ ਥਾਣੇ ਤੋਂ ਆ ਕੇ ਲੈ ਜਾਓ। ਚਲੋ ਉਹ ਲੜਕੀ ਨੇ ਉਹਨਾਂ ਨੂੰ ਮਿਲਣਾ ਤਾਂ ਤਰਲੇ ਮਿੰਨਤ ਜੋ ਕਰਨਾ ਸੀ ਕੀਤਾ। ਅਖੀਰ ਨੂੰ ਸਾਡੇ ਕੋਲ ਆਈ। ਅਸੀਂ ਅੱਜ ਉਹਦੀ ਕੰਪਲੇਂਟ 'ਤੇ ਮਹਿਲ ਕਲਾਂ ਥਾਣੇ ਦੇ ਅੰਦਰੋਂ ਟਰੈਪ ਕਰਕੇ ਏਐਸਆਈ ਗੁਰਪ੍ਰੀਤ ਸਿੰਘ ਨੂੰ ਰੈੱਡ ਹੈਂਡਡ, ਨਾਲ ਸ਼ਾਮਲ ਏਐਸਆਈ ਜੱਗਾ ਸਿੰਘ ਪੈਸੇ ਗਿਣਦਿਆਂ ਨੂੰ ਅਰੈਸਟ ਕਰ ਲਿਆ ਜੀ।
ਠੀਕ ਹੈ ਜੀ।
ਉਹਨਾਂ ਦਾ ਖਿਲਾਫ਼ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਅਗਲੇਰੀ ਕਾਰਵਾਈ ਹੋ ਰਹੀ ਹੈ।
ਕਿੰਨੀ ਅਮਾਉਂਟ ਫੜੀ ਗਈ?
50,000 ਰੁਪਏ ਨਕਦ।
ਨਗਦ ਕੈਸ਼ ਫੜੇ ਰੰਗੇ ਹੱਥੀਂ ਜੀ?
ਕੈਸ਼ ਜੀ, ਕੈਸ਼, ਰੈੱਡ ਹੈਂਡਡ।